ਜਿਸ ਤਰ੍ਹਾਂ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਸਾਡੇ ਮਾਨਯੋਗ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਜੀ ਵੱਲੋਂ ਪਿਛਲੇ 7 ਮਹੀਨਿਆਂ ਦੇ ਵਿੱਚ ਆਪਾਂ ਜਿਹੜੇ ਸ਼ਰਾਰਤੀ ਅਨਸਰ ਸੀਗੇ, ਉਹਨਾਂ ਦੇ ਖਿਲਾਫ 23 ਮੁਕੱਦਮੇ ਦਰਜ ਕੀਤੇ ਆ ਅਤੇ 120 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਉਸੇ ਲੜੀ ਦੇ ਸੰਬੰਧ ਵਿੱਚ ਕੱਲ੍ਹ ਐਸਐਚਓ ਸਾਹਿਬ ਦੀ ਨਿਗਰਾਨੀ ਹੇਠ ਏਐਸਆਈ ਨਛੱਤਰ ਸਿੰਘ ਜਦੋਂ ਮੰਡੀ ਲਾਗੇ ਮੌਜੂਦ ਸੀਗਾ ਤੇ ਉਹਨੂੰ ਇਨਫੋਰਮੇਸ਼ਨ ਮਿਲੀ ਕਿ ਕੋਈ ਕੋਟਕਪੂਰਾ ਰੋਡ ਤੇ ਬੇਆਬਾਦ ਭੱਠਾ ਹੈ, ਉੱਥੇ 6-7 ਬੰਦੇ ਬੈਠੇ ਆ, ਕੋਈ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਨੂੰ ਫਿਰਦੇ ਪਏ ਆ, ਜਿਸ ਤੇ ਨਛੱਤਰ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਜਾ ਕੇ ਰੇਡ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਜਿਨ੍ਹਾਂ ਦੇ ਖਿਲਾਫ ਥਾਣਾ ਜੈਤੋ ਦੇ ਵਿੱਚ ਅੰਡਰ ਸੈਕਸ਼ਨ 112 ਬੀ, 100, 223 ਬੀਐਨਐਸ ਮੁਕੱਦਮਾ ਦਰਜ ਕੀਤਾ ਗਿਆ ਤੇ ਸੱਤਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕੋਲੋਂ ਜੀ ਕਿਰਪਾਨ ਮਿਲੀ ਹੈ ਜੀ, ਇੱਕ ਗੰਡਾਸੀ ਮਿਲੀ ਹੈ, ਦੋ ਦਸਤੇ ਮਿਲੇ ਆ, ਇੱਕ ਗਰਾਰੀ ਲੱਗੀ ਪਾਈਪ ਮਿਲੀ ਆ, ਇੱਕ ਦਾਤਰ ਮਿਲਿਆ ਜੀ। ਇਹ 6-7 ਵੈਪਨ ਉਹਨਾਂ ਤੋਂ ਬਰਾਮਦ ਹੋਏ।
ਇਹ ਜ਼ਿਆਦਾਤਰ ਜੈਤੋ ਦੇ ਰਹਿਣ ਵਾਲੇ ਜੀ, ਕਿੱਥੋਂ ਦੇ?
ਇਹ ਜੈਤੋ ਦੇ ਰਹਿਣ ਵਾਲੇ ਆ ਜੀ।
ਇਹਨਾਂ ਖਿਲਾਫ ਕੋਈ ਪਹਿਲਾਂ ਵੀ ਮਾਮਲਾ ਵਗੈਰਾ ਦਰਜ ਹੈ?
ਹਾਂ, ਇੱਕ ਬੰਦਾ ਹੈਗਾ, ਉਸ ਦੇ ਖਿਲਾਫ ਪਹਿਲਾਂ ਐਨਡੀ ਦੇ ਪੰਜ ਮੁਕੱਦਮੇ ਦਰਜ ਹੈ ਜੀ।
ਜੀ।
ਕੋਈ ਪਤਾ ਲੱਗਿਆ ਸਰ, ਇਹ ਕਿਸ ਤਰ੍ਹਾਂ ਇਕੱਠੇ ਕਿਉਂ ਹੋਏ ਸੀ ਜੀ?
ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਕਿ ਲੁੱਟ ਖੋਹ ਕਰਦੇ ਆ ਤੇ ਰਾਹਗੀਰ ਨੂੰ ਰੋਕ ਲੈਣਾ ਤੇ ਉਸ ਚੀਜ਼ ਨੂੰ ਅੰਜਾਮ ਦੇਣ ਦੇ ਤਾਕ 'ਚ ਬੈਠੇ ਸੀ, ਜਿਹਨਾਂ ਨੂੰ ਫੜ ਲਿਆ।
ਕੋਈ ਰਿਮਾਂਡ ਵਗੈਰਾ ਵੀ ਦਿੱਤੀ ਗਈ?
ਹਾਂਜੀ, ਲਵਾਂਗੇ, ਪੇਸ਼ ਕਰਾਂਗੇ, ਰਿਮਾਂਡ ਲਵਾਂਗੇ, ਕਿੱਥੇ ਜਾਣਾ ਸੀ, ਕੀ ਕਰਨਾ, ਪਰ ਤੁਹਾਨੂੰ ਗਾਂਹ ਦਿੱਤੀ ਜਾਵੇ।